ਘਰ ਤਾਂ ਦੋਸਤੋ ਤੁਸੀਂ ਬਹੁਤ ਦੇਖੇ ਨੇ, ਪਰ ਇਦਾਂ ਦਾ ਘਰ ਤੁਸੀਂ ਪਹਿਲੀ ਵਾਰੀ ਵੇਖ ਰਹੇ ਹੋ, ਜੋ ਕਿ ਇੱਕ ਕੋਠੀ ਟਾਈਪ ਵੀ ਹੈ ਤੇ ਘਰ ਵੀ ਹੈ। ਆਜੋ ਵਿਖਾਵਾਂਗੇ ਤੁਹਾਨੂੰ ਅੰਦਰੋਂ ਵੀ। ਘਰ ਬਣ ਕੇ ਰੈਡੀ ਹੈ, ਜੋੜੀਆਂ ਵਗੈਰਾ ਦਾ ਕੰਮ ਰਹਿੰਦਾ ਤੇ ਪੱਥਰ ਵਗੈਰਾ ਲੱਗ ਚੁੱਕਿਆ ਘਰ ਦੇ ਵਿੱਚ। ਤੇ ਇਹ ਉਹਨਾਂ ਵਾਸਤੇ ਦੋਸਤੋ ਬਹੁਤ ਵਧੀਆ ਘਰ ਹੈ ਜਿਨ੍ਹਾਂ ਕੋਲੇ ਨਾ ਸਾਈਡ ਤੇ ਜਗ੍ਹਾ ਨਹੀਂ ਹੁੰਦੀ ਹੈਗੀ, ਘੱਟ ਹੁੰਦੀ ਹੈ ਜਗ੍ਹਾ, ਵੀ ਸਾਈਡ ਤੇ ਆਪਾਂ ਕੋਠੀ ਦੇ ਲਾਮੀ ਲਾਮੀ ਜਗ੍ਹਾ ਨਹੀਂ ਰੱਖ ਦਿੰਦੇ। ਇਸ ਵਿੱਚ ਜਗ੍ਹਾ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ। ਇਹ ਸਾਈਡਾਂ ਵਾਲੀਆਂ ਕੰਧਾਂ ਤੇ ਕੰਧਾਂ ਧਰੀਆਂ ਹੋਈਆਂ ਨੇ, ਉਸ ਕਰਕੇ ਇਹ ਘਰ ਦੀ ਇੱਕ ਡਿਜ਼ਾਈਨ ਹੈਗਾ। ਆ ਵੇਖੋ ਦੋਸਤੋ। ਤੇ ਨੰਬਰ 2 ਤੇ ਇਹਦੇ ਵਿੱਚ ਇੱਕ ਵੱਡੀ ਗੱਲ ਕੀ ਹੈ, ਇਹਦੇ ਵਿੱਚ ਕਿਤੇ ਵੀ ਕੋਈ ਚੁਗਾਠ ਨਹੀਂ ਲੱਗੀ ਹੋਈ, ਖਰਚਾ ਘਟਿਆ ਹੋਇਆ ਬਹੁਤ ਜ਼ਿਆਦਾ, ਕਿਤੇ ਵੀ ਕੋਈ ਚੁਗਾਠ ਨਹੀਂ ਲਾਈ ਬਾਈ ਮਿਸਤਰੀ ਨੇ। ਤੇ ਤੁਸੀਂ ਮਿਸਤਰੀ ਦਾ ਉੱਪਰ ਨੰਬਰ ਵੀ ਪਾਵਾਂਗੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੇਕਰ ਘਰ ਪਵਾਉਣਾ ਚਾਹੁੰਦੇ ਹੋ ਜਾਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ। ਮਿਸਤਰੀ ਗੁਰਸੇਵਕ ਸਿੰਘ, ਇਹ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਨਗੇ ਦੋਸਤੋ, ਜੇਕਰ ਕੋਈ ਜਾਣਕਾਰੀ ਲੈਣੀ ਹੁੰਦੀ ਆ। ਆਜੋ ਅੰਦਰੋਂ ਵੀ ਵਿਖਾਵਾਂਗੇ ਘਰ ਤੁਹਾਨੂੰ। ਇਹ ਪੋਰਚ ਆ ਦੋਸਤੋ, ਫਸਟ ਤੇ ਪੋਰਚ ਹੈ ਤੇ ਇਸ ਦੇ ਨਾਲ ਹੀ ਡਰਾਇੰਗ ਰੂਮ ਹੈਗਾ, ਜਿਸ ਦਾ ਕਿ ਇੱਕ ਬਾਰ ਪੋਰਚ ਵਿੱਚ ਵੀ ਹੈ ਤੇ ਇੱਕ ਖੁੱਲ੍ਹਾ ਗੇਟ ਅੰਦਰ ਰੱਖਿਆ ਹੋਇਆ ਲੋਬੀ ਦੇ ਵਿੱਚ, ਜੋ ਕਿ ਮਹਿਮਾਨ ਵਗੈਰਾ ਇੱਧਰੋਂ ਸਾਈਡ ਤੋਂ ਆ ਕੇ ਇੱਧਰ ਹੀ ਜਾ ਸਕਦਾ। ਤੇ ਸਾਹਮਣੇ ਰਸੋਈ ਹੈਗੀ ਪੋਰਚ ਦੇ ਵਿੱਚ, ਉਹ ਵੇਖੋ ਸਕੁਅਰ ਦੇ ਵਿੱਚ ਚੌਰਸ ਵਿੰਡੋ ਲੱਗੀ ਹੋਈ ਆ। ਆ ਵੇਖੋ ਦੋਸਤੋ, ਇਹ ਡਰਾਇੰਗ ਰੂਮ ਹੈਗਾ ਤੇ ਲੋਬੀ ਬਹੁਤ ਖੁੱਲ੍ਹੀ ਹੈ, ਲਾਈਟ ਵਗੈਰਾ ਪੈਂਦੀ ਹੈ ਵਧੀਆ ਨੈਚੁਰਲ। ਤੇ ਇਹ ਕਿਚਨ ਆ ਗਿਆ, ਕਿਚਨ ਦੇ ਵਿੱਚ ਸੈਲਫ ਵਗੈਰਾ ਪਾਤੀ ਤੇ ਕੰਮ ਕਾਫੀ ਪਿਆ ਹੈ ਜੀ ਥੋੜ੍ਹਾ ਉੱਪਰ, POP ਵਗੈਰਾ ਦਾ ਕੰਮ ਵੀ ਪਿਆ ਤੇ ਪੱਥਰ ਹੀ ਲੱਗਿਆ, ਜੋੜੀਆਂ ਦਾ ਕੰਮ ਵੀ ਪਿਆ। ਆਹ ਦੇਖੋ ਦੋਸਤੋ, ਚੁਗਾਠ ਕਿਤੇ ਵੀ ਨਹੀਂ ਲੱਗੀ ਹੋਈ, ਕਿਸੇ ਵਿੰਡੋ 'ਚ ਨਹੀਂ ਲੱਗੀ, ਕਿਸੇ ਗੇਟ 'ਚ ਨਹੀਂ ਲੱਗੀ। ਉਧਰ ਦੀ ਪੌੜੀ ਚੜ੍ਹ ਜਾਣੀ ਹੈ, ਉਹ ਚੜ੍ਹਾਈ ਪਈ ਹੈ ਪੌੜੀ ਸਾਈਡ ਤੇ। ਤੇ ਇਹ ਬੈੱਡਰੂਮ ਹੈ ਦੋਸਤੋ, ਬੈੱਡਰੂਮ ਦੇ ਵਿੱਚ ਵੀ ਸੇਮ ਡਰਾਇੰਗ ਰੂਮ ਵਾਲੀ ਵਿੰਡੋ ਲੱਗੀ ਹੋਈ ਹੈ, ਸ਼ੇਪ ਉਹੀ ਚੌਰਸ ਵਿੰਡੋ, ਜੋ ਕਿ ਬਾਹਰ ਤੋਂ ਇੱਕੋ ਹੀ ਡਿਜ਼ਾਈਨ ਹੋਣਾ ਇਸ ਘਰ ਦਾ। ਤੇ ਇਸ ਦੇ ਵਿੱਚ ਇੱਕੋ ਹੀ ਕਾਮਨ ਵਾਸ਼ਰੂਮ ਹੈਗਾ, ਜੋ ਕਿ ਬੈਕ ਤੇ ਜਮਾ ਸੈਂਟਰ ਦੇ ਵਿੱਚ ਹੈ। ਇਹ ਦੋਸਤੋ ਸਟੋਰ ਆ ਗਿਆ, ਜੋ ਕਿ ਕਿਚਨ ਦੇ ਬੈਕ ਸਾਈਡ ਤੇ ਬਣਾਇਆ ਹੋਇਆ ਹੈ। ਦੇਖੋ ਹਨੇਰਾ ਸੀਗਾ ਇੱਥੇ ਥੋੜ੍ਹਾ, ਲਾਈਟ ਹੈ ਨਹੀਂ ਸੀਗੀ, ਨਹੀਂ ਆਪਾਂ ਚਾਨਣ ਚ ਵਿਖਾ ਦਿੰਦੇ ਤੁਹਾਨੂੰ। ਤੇ ਦੂਸਰੀ ਸਾਈਡ ਤੇ ਇਸ ਦੇ ਫਰੰਟ ਤੇ ਇਹ ਵਿਚਾਲੇ ਵਾਸ਼ਰੂਮ ਛੱਡ ਕੇ ਦੂਸਰੀ ਸਾਈਡ ਤੇ ਬੈੱਡਰੂਮ ਕੀਤਾ ਹੋਇਆ ਦੋਸਤੋ। ਇਹ ਕਾਮਨ ਵਾਸ਼ਰੂਮ ਹੈ ਜੋ ਕਿ ਲੋਬੀ ਨਾਲ ਅਟੈਚ ਹੈ ਤੇ ਆਪਾਂ ਰੂਮ ਵਗੈਰਾ ਚੋਂ ਵੀ ਯੂਜ਼ ਕਰ ਸਕਦੇ ਹਾਂ ਸਾਰੇ ਪਰਿਵਾਰ ਲਈ। ਤੇ ਇੱਧਰ ਦੂਸਰਾ ਬੈੱਡਰੂਮ ਹੈ ਦੋਸਤੋ ਦੂਸਰੀ ਸਾਈਡ ਤੇ। ਦੋ ਬੈੱਡਰੂਮ ਨੇ, ਇੱਕ ਸਟੋਰ, ਡਰਾਇੰਗ ਰੂਮ ਤੇ ਕਿਚਨ। ਸਕੁਅਰ ਫੁੱਟ ਏਰੀਆ ਇਹ ਨੀਚੇ ਨੀਚੇ।
1400 ਸਕੁਅਰ ਫੁੱਟ ਏਰੀਆ ਤੇ ਬਾਈ ਉਹਨਾਂ ਨੇ 10-11 ਲੱਖ ਰੁਪਇਆ ਲਾਇਆ ਇਸ ਤੇ ਹਜੇ ਤੱਕ, ਹੁਣ ਤੱਕ 10 ਤੋਂ 11 ਲੱਖ ਰੁਪਇਆ ਲੱਗ ਚੁੱਕਿਆ ਇਸ ਤੇ। ਤੇ ਕੰਮ ਚੱਲੀ ਜਾ ਰਿਹਾ ਸੀ ਦੋਸਤੋ। ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ, Punjab Pb31। ਆਪਾਂ YouTube ਤੇ ਤੇ Facebook ਤੇ ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਦੋਸਤੋ, ਤਾਂ ਜੋ ਤੁਹਾਡਾ ਕੋਈ ਫਾਇਦਾ ਹੋ ਸਕੇ। ਜੇ ਕੋਈ ਭਰਾ ਘਰ ਬਣਾ ਰਿਹਾ ਹੈ ਜਾਂ ਬਣਾਉਣਾ ਚਾਹੁੰਦਾ ਤਾਂ ਕੋਈ ਮਦਦ ਹੋ ਜਾਂਦੀ ਹੈ। ਧੰਨਵਾਦ ਦੋਸਤੋ।